ਹਰਪ੍ਰੀਤ ਜੀ, ਮਲੋਟ ਵਿਖੇ 12 ਨੰਬਰ ਵਾਰਡ ਦੀ ਜੋ ਚੋਣ ਸੀ, ਉਹਦੇ 'ਚ ਆਮ ਆਦਮੀ ਪਾਰਟੀ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਕਾਗਜ਼ ਹੈ ਅੱਜ ਸਕਰੂਟਨੀ ਦੇ ਵਿੱਚ ਰੱਦ ਕਰ ਦਿੱਤੇ ਗਏ ਆ, ਉਹਦੇ ਬਾਰੇ ਕੀ ਕਹਿਣਾ ਜੀ?
ਬਹੁਤ ਅੱਜ ਮੰਦਭਾਗੀ ਗੱਲ ਹੋਈ ਹੈ ਮਲੋਟ ਸ਼ਹਿਰ ਵਿੱਚ। ਅੱਜ ਜਮਹੂਰੀਅਤ ਦਾ ਕਤਲ ਹੋਇਆ ਹੈ। ਲੋਕਾਂ ਤੋਂ ਉਹਨਾਂ ਦੇ ਵੋਟ ਪਾਉਣ ਦਾ ਅਧਿਕਾਰ ਤੇ ਕੈਂਡੀਡੇਟਸ ਵੱਲੋਂ ਇਲੈਕਸ਼ਨ ਲੜਨ ਦਾ ਜਿਹੜਾ ਹੱਕ ਸੀਗਾ ਉਹਨਾਂ ਦਾ, ਉਹ ਖੋਹਿਆ ਗਿਆ। ਅੱਜ ਪ੍ਰਸ਼ਾਸਨ ਤੇ ਸਰਕਾਰ ਨੇ ਮਿਲੀ ਭੁਗਤ ਕਰਕੇ ਬਹੁਤ ਹੀ ਘਟੀਆ ਤਰੀਕੇ ਨਾਲ ਜਿਹੜੇ ਹੈਗੇ ਉਹ ਕਾਗਜ਼ ਰੱਦ ਕੀਤੇ ਸਾਰੀਆਂ ਪਾਰਟੀਆਂ ਦੇ। ਐਸਡੀਐਮ ਦਫ਼ਤਰ ਨੇ ਪਹਿਲਾਂ ਤਾਂ ਵੋਟਰ ਲਿਸਟਾਂ ਗਲਤ ਦਿੱਤੀਆਂ ਸਾਰੀਆਂ ਪਾਰਟੀਆਂ ਨੂੰ, ਤੇ ਫਿਰ ਜਦੋਂ ਪ੍ਰੈਸ਼ਰ ਪਿਆ ਮੀਡੀਏ ਦਾ ਤੇ ਪਾਰਟੀਆਂ ਦਾ, ਇਲੈਕਸ਼ਨ ਤੋਂ ਕਾਗਜ਼ ਭਰਨ ਦੇ ਲਾਸਟ ਦਿਨ 11:30, 12 ਵਜੇ ਜਿਹੜੇ ਹੈਗੀ ਸਹੀ ਵੋਟਰ ਲਿਸਟਾਂ ਪ੍ਰੋਵਾਈਡ ਕੀਤੀਆਂ ਗਈਆਂ। ਤੇ ਫਿਰ ਜਦੋਂ ਕਾਗਜ਼ ਭਰਨ ਦੇ 3 ਘੰਟੇ ਦੇ ਵਿੱਚ ਸਾਰੇ ਕੈਂਡੀਡੇਟਸ ਨੇ ਕਾਗਜ਼ ਭਰੇ, ਤਾਂ ਉਦੋਂ ਰਸੀਦਾਂ ਵੀ ਡਿਪਾਰਟਮੈਂਟ ਵੱਲੋਂ ਜਾਣਬੁੱਝ ਕੇ 100 ਰੁਪਏ ਦੀ ਕੱਟੀ ਗਈ, ਜਦਕਿ 200 ਰੁਪਏ ਦੀ ਕੱਟਣੀ ਬਣਦੀ ਸੀ। ਤੇ ਹੁਣ ਇਹੀ ਬਹਾਨਾ ਬਣਾ ਕੇ ਕਾਗਜ਼ ਰੱਦ ਕਰਤੇ। ਮੈਂ ਤਾਂ ਸਮਝਦਾ ਇਹ ਬੜੀ ਅੱਜ ਹਾਰ ਕਬੂਲੀ ਆ ਆਮ ਆਦਮੀ ਪਾਰਟੀ ਨੇ ਆਪਦੀ, ਕਿਉਂਕਿ ਇਸ ਚੋਣ 'ਚ ਉਹਨਾਂ ਦੀ ਹਾਰ ਹੋਣ ਜਾ ਰਹੀ ਸੀ ਤੇ ਉਹਨੂੰ ਵੇਖਦੇ ਹੋਏ ਉਹਨਾਂ ਨੇ ਸਾਰੀਆਂ ਪਾਰਟੀਆਂ ਦੇ ਕੈਂਡੀਡੇਟਸ ਦੇ ਕਾਗਜ਼ ਰੱਦ ਕਰ ਦਿੱਤੇ ਤੇ ਬਹੁਤ ਮਾੜੀ ਗੱਲ ਹੋਈ ਹੈ।